ਦੇ ਵਿੱਚ ਉਹਦੀ ਅੰਸ਼ ਵੰਸ਼ ਜਿਹੜੀ ਹੈ ਉਹ ਚੱਲੀ। ਉਹ ਸਿੱਖ ਇਤਿਹਾਸ ਸਾਨੂੰ ਕਹਿੰਦਾ। ਇਹ ਹੈ ਉਹਨਾਂ ਸਮਿਆਂ ਦੀਆਂ ਗਾਥਾਵਾਂ। ਇੱਕ ਹੋਰ ਕਹਿ ਦਵਾਂ, ਲਾਹੌਰ ਤੋਂ ਨਾ ਇੱਕ ਵਾਰੀ ਸੰਗਤ ਚੱਲੀ ਗੁਰੂ ਖਾਲਸਾ, ਤੇ ਉਹਦੇ ਵਿੱਚ ਇੱਕ ਚੋਰ ਉਹ ਵੜ ਗਿਆ। ਤੇ ਚੋਰ ਦਾ ਕੰਮ ਕੀ ਹੈ? ਚੋਰੀ ਕਰਨੀ। ਇੱਧਰ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਨੇ ਤੇ ਦੂਜੇ ਪਾਸੇ ਚੋਰ ਹੈ। ਬੜੀ ਯਤਨ ਕੀਤੇ ਉਹਨੇ ਕਿ ਮੈਂ ਚੋਰੀ ਕਰ ਲਵਾਂ, ਪਰ ਉਹਦਾ ਚੱਲਦਾ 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 ਅਕੀਦਾ ਜਿਹੜਾ ਕੀਰਤਪੁਰ ਸਾਹਿਬ ਜੀ ਦੇ ਪਾਸ ਜਿਹੜਾ ਸੀ ਉਹ ਪਹੁੰਚ ਗਿਆ, ਪਰ ਉਹਦੇ ਕੋਲ ਚੋਰੀ ਨਾ ਹੋ ਸਕੀ। ਰਾਤ ਬਤੀਤ ਕੀਤੀ ਤੇ ਇੱਕ ਸਿਧਾਂਤ ਹੈ, ਥੱਕੇ ਆਇਆਂ ਨੂੰ ਪਹਿਲਾਂ ਪ੍ਰਸ਼ਾਦਾ ਤੇ ਫਿਰ ਗੁਰ ਕੀ ਸੰਗਤ। ਪਹਿਲਾਂ ਪ੍ਰਸ਼ਾਦਾ ਛਕਣਾ ਹੈ, ਫਿਰ ਤੁਸੀਂ ਜਿਹੜਾ ਹੈ ਗੁਰੂ ਦੀ ਕੀਰਤੀ ਕਰਨੀ ਹੈ। ਕਿਉਂ? ਭੁੱਖੇ ਪੇਟ ਜਿਹੜੀ ਭਗਤੀ ਨਹੀਂ ਹੋ ਸਕਦੀ। ਭੁੱਖੇ ਭਗਤ ਨਾ ਕੀਜੈ ਜਿਹ ਮਾਲਾ ਆਪਣੀ ਲੀਜੈ। ਉਹਨੇ ਪ੍ਰਸ਼ਾਦਾ ਜਦੋਂ ਛਕਿਆ ਤੇ ਸਾਰੇ ਨੇ ਕਿਹਾ, ਆਖੋ ਸਤਨਾਮ ਵਾਹਿਗੁਰੂ। ਉਹ ਬਚਨ ਕੇ ਅਕੀਦਾ ਹੋਰ ਗੁਰੂ ਘਰ ਵੱਲ ਨੂੰ ਜੁੜ ਗਿਆ। ਤੇ ਹੁਣ ਕਹਿੰਦੇ ਸੰਗਤ ਕਰੀਏ, ਦੀਵਾਨ ਲੱਗਾ ਹੋਇਆ ਤੇ ਸੰਗਤ ਦੇ ਵਿੱਚ ਉਹਨੂੰ ਵੀ ਨਾਲ ਜਾਣਾ ਪਿਆ। ਮਸਲਾ ਉਹਦਾ ਸੀ ਕਿ ਮੈਂ ਜੇਬ ਜਿਹੜੀ ਹੈ ਕੱਟ ਲੈਣੀ ਅੱਜ ਕਿਸੇ ਦੀ। ਆਂਦਾ ਸੰਗਤ ਦੇ ਵਿੱਚ ਬਹਿ ਕੇ ਕੱਟ ਲਾਵਾਂਗੇ, ਕੰਮ ਹੀ ਕਰਨਾ ਹੈ, ਚੋਰੀ ਦਾ ਕਿਹੜਾ ਕੰਮ ਹੈ, ਜਿੱਥੋਂ ਦਾਅ ਲੱਗਾ ਉੱਥੋਂ ਕਰ ਲਈ। ਇਸੇ ਕਰਕੇ ਕਈ ਵਾਰ ਆਹ ਘਟਨਾਵਾਂ ਬੜੀਆਂ ਸਾਹਮਣੇ ਹਾਸੋਂ ਹੋਈਆਂ ਆ ਜਾਂਦੀਆਂ। ਆਏ ਮੱਥਾ ਟੇਕਣ, ਰੱਖਿਆ ਪਾਟਾ ਨੋਟ ਦਸਾਂ ਦਾ ਤੇ ਵੀਹਾਂ ਦਾ ਚੁੱਕ ਕੇ ਹੋ ਗਏ। ਕਈ ਵਾਰ ਪੰਜ ਸੌ ਦਾ ਨਕਲੀ ਰੱਖਿਆ ਰਾਗੀਆਂ ਦੇ ਸਾਹਮਣੇ। ਇਹ ਤਾਂ ਅੱਖੀਂ ਦੇਖੀ ਦੇਖੀਆਂ ਮੇਰੀਆਂ ਆਪਣੀਆਂ ਨੇ। ਚੰਡੀਗੜ੍ਹ ਨਾ ਚੌਦਾਂ ਸੈਕਟਰ ਦੇ ਵਿੱਚ ਮੈਂ ਡਿਊਟੀ ਨਿਭਾ ਰਿਹਾ ਸਾਂ ਤੇ ਬਾਹਰੋਂ ਮੀਆਂ ਬੀਬੀ ਆਈ, ਮੱਥਾ ਟੇਕਿਆ, ਐ ਟੋਰ ਪੂਰੀ ਉਹਨਾਂ ਦੀ, ਗੁਰੂ ਕੇ ਕੀਰਤਨੀ ਕੀਰਤਨ ਕਰ ਰਹੇ, ਮੱਥਾ ਟੇਕਿਆ ਤੇ ਉਹਨਾਂ ਨੇ ਪੰਜ ਸੌ ਰੁਪਏ ਦਾ ਨੋਟ ਰੱਖਿਆ। ਅਸਲੀ ਸੀ ਉਹ, ਐਂ ਤਾਂ ਨਹੀਂ ਨਕਲੀ, ਅਸਲੀ ਸੀ। ਪੰਜ ਕੁ ਮਿੰਟ ਉਹ ਬੈਠੇ ਤੇ ਜਾਣ ਲੱਗਿਆ ਉਹਨਾਂ ਨੇ ਫਿਰ ਕੋਈ ਨੋਟ ਰੱਖਿਆ ਤੇ ਉੱਠਣ ਲੱਗਿਆ ਉਹਨਾਂ ਨੇ ਪੰਜ ਪੰਜ ਸੌ ਦੇ ਦੋ ਜਾਂ ਤਿੰਨ ਨੋਟ ਚੱਕ ਕੇ ਉਹ ਪਤਾ ਹੀ ਨਾ ਲੱਗਾ। ਹੁਣ ਰਾਗੀਆਂ ਨੂੰ ਪਤਾ ਲੱਗ ਗਿਆ, ਇੱਧਰ ਮੈਂ ਵੀ ਬੈਠਾ ਸੀ, ਮੈਨੂੰ ਵੀ ਪਤਾ ਲੱਗ ਗਿਆ। ਤੇ ਰਾਗੀ ਕਹਿੰਦੇ ਭਾਈ ਸਾਹਿਬ ਤੇ ਬੋਲੇ ਉਹਨਾਂ, ਕਿਉਂਕਿ ਪਰਿਵਾਰ ਦੇ ਵਿੱਚ ਬੜੀ ਇਨਸਲਟ ਦਾ ਕੰਮ ਹੋ ਜਾਣਾ, ਤੇ ਪੈਸੇ ਪਿੱਛੇ ਜਿਹੜੇ ਨੇ ਇਹ ਦੌੜਦੇ। ਪਰ ਵੇਖੋ ਕਿੱਦਾਂ ਦੇ ਕੀਤੇ ਅੱਜ ਵੀ ਤੁਹਾਨੂੰ ਮਿਲ ਜਾਣਗੇ, ਗੋਲਕਾਂ ਦੇ ਉੱਤੋਂ ਪੈਸੇ ਚੱਕ ਕੇ ਤੁਹਾਨੂੰ ਗ੍ਰੰਥੀ ਮਿਲ ਜਾਣਗੇ। ਮਾਫ ਕਰਨਾ ਤੇ ਮੈਂ ਲੋਕਾਂ ਦੀ ਗੱਲ ਕੀਤੀ, ਮੈਂ ਆਪਣੇ ਸਬਜੈਕਟ ਦੀ ਗੱਲ ਕਰਦਾ ਹਾਂ, ਆਪਣੇ ਇਸ ਲਾਈਨ ਦੀ ਗੱਲ ਕਰਦਾ। ਕੀਰਤਨੀਏ ਤੁਹਾਨੂੰ ਮਿਲ ਜਾਣਗੇ, ਪ੍ਰਚਾਰਕ ਮਿਲ ਜਾਣਗੇ, ਗ੍ਰੰਥੀ ਮਿਲ ਜਾਣਗੇ, ਪਰ ਕੀ ਹੈ ਅਕੀਦਾ? ਕੁਝ ਵੀ ਨਹੀਂ ਹੈ। ਕਿਉਂਕਿ ਚੋਰ ਕੀ ਹਾਮਾ ਭਰੇ ਨ ਕੋਏ, ਚੋਰ ਕੀਆ ਚੰਗਾ ਕੀ ਹੋਏ, ਸੁਨ ਮਨ ਅੰਧੇ ਕੁੱਤੇ ਕੁੜਿਆਰ। ਕੁੱਤਿਆ ਮਨਾ ਸੁਣ, ਇਹ ਕੰਮ ਚੰਗਾ ਨਹੀਂ। ਆ ਗਿਆ ਤੇ ਪਿੱਛੇ ਬਹਿ ਗਿਆ। ਜਦੋਂ ਪਿੱਛੇ ਬਹਿ ਗਿਆ ਨਾ ਤੇ ਸੋਚਦਾ ਏ ਕਿ ਹੁਣ ਗੁਰੂ ਇਹ ਕਵੇ ਵੀ ਅੱਗੇ ਆ ਕੇ ਬਹਿ ਤੇ ਫਿਰ ਮੰਨਾਂਗਾ।
ਤੇ ਪਾਤਸ਼ਾਹ ਜੀ ਨੇ ਨਾ ਦੋ ਕੁ ਮਿੰਟ ਬਾਅਦ ਕਹਿਣ ਲੱਗੇ, ਉਹ ਜਿਹੜਾ ਸਿੱਖ ਪਿੱਛੇ ਬੈਠਾ ਉਹਨੂੰ ਕਹੋ ਅੱਗੇ ਆ ਕੇ ਬੈਠੇ। ਜ਼ਮੀਨ ਹੋਰ ਥੋੜੀ ਖਿੱਚੀ ਗਈ ਪੈਰਾਂ ਤੋਂ, ਤੇ ਬੈਠਦੇ ਬੈਠਦੇ ਫਿਰ ਪੁਰਨਾ ਬਿਠਾ ਲਿਆ ਕਿ ਜੇ ਹੁਣ ਕਿਤੇ ਮੇਰਾ ਨਾਂ ਲੈ ਕੇ ਪੁਕਾਰਨ ਤਾਂ ਫਿਰ ਮੈਂ ਚੋਰੀ ਛੱਡ ਦੇਣਾ। ਕਹਿਣ ਲੱਗੇ, ਜਸਵੰਤ ਰਾਏ ਲਾਹੌਰ ਤੋਂ ਚੱਲਿਆ ਏ ਤੇ ਹਜੇ ਤੱਕ ਗੁਰੂ ਤੇ ਭਰੋਸਾ ਨਹੀਂ ਕਰਦਾ। ਅੱਖਾਂ ਚੋਂ ਨੀਰ, ਸਿਰ ਜਿਹੜਾ ਹੈ ਪੈਰਾਂ ਤੇ ਰੱਖ ਦਿੱਤਾ। ਕਹਿਣ ਲੱਗਾ, ਅੱਜ ਤੋਂ ਬਾਅਦ ਚੋਰੀ ਮੈਂ ਛੱਡੀ। ਜਿਸ ਡਿਠੇ ਸਭ ਦੁੱਖ।